ਸਰਦਾਰ ਹਰਚਰਨ ਸਿੰਘ ਬਰਾੜ।
ਇਹ ਕੀ ਕਿੱਸਾ ਸੀ? ਬਾਈ ਦਾ ਐਸਡੀਐਮ ਕਿਉਂ ਕਿਹਾ ਤੁਸੀਂ?
ਨਹੀਂ, ਉਹ ਇਹ ਕਿੱਸਾ ਸੀ ਕਿ ਸਹੋਤਾ ਸਾਹਿਬ ਮੇਰੇ ਦਾ ਬਹੁਤ ਪਰਮ ਪਿਆਰੇ ਸੀ, ਗੁਜ਼ਰ ਗਏ, ਜਿਨ੍ਹਾਂ ਦਾ ਬਹੁਤ ਹੋਣਹਾਰ ਸੁਪੁੱਤਰ ਪੁਲਿਸ ਦੇ ਟੌਪ ਮੋਸਟ ਆਫੀਸਰ ਰਹੇ ਨੇ। ਉਹਨਾਂ ਦੇ ਫਾਦਰ ਉਹ ਪੋਸਟਡ ਸੀ ਉਦੋਂ ਮੁਕਤਸਰ ਔਰ ਗਿੱਦੜਬਾਹਾ ਵਿਖੇ, ਤੇ ਉਹ ਬਹੁਤ ਨੇੜੇ ਸਨ ਕਿਉਂਕਿ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਹਰਚਰਨ ਸਿੰਘ ਬਰਾੜ ਹੋਰੀ ਸਨ ਇਨ ਲਾਅ ਸਨ, ਤਾਂ ਇੱਕ ਬੜਾ ਪਾਵਰਫੁਲ ਉਹਨਾਂ ਦਾ ਉੱਥੇ ਕਰਿਸ਼ਮਾ ਸੀ।
ਜੀ। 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 ਹਾਂ।
ਦੋ ਹਜ਼ਾਰ ਏਕੜ ਜ਼ਮੀਨ ਸੀ, ਫਿਊਡਲਿਜ਼ਮ ਦਾ ਕਹਿ ਲਓ, ਫਿਰੋਜ਼ਪੁਰ ਜ਼ਿਲ੍ਹੇ ਦਾ ਅਗਰ ਸਭ ਤੋਂ ਵੱਡੇ ਕੋਈ ਦੋ ਤਿੰਨ ਸਰਗਣੇ ਸਨ ਤਾਂ ਉਹਨਾਂ 'ਚ ਬਾਦਲ ਸਾਹਿਬ ਤੇ ਹਰਚਰਨ ਸਿੰਘ ਬਰਾੜ ਆਉਂਦੇ ਸੀ।
ਹੂੰ।
ਪਰ ਬਾਦਲ ਹੋਰਾਂ ਦੇ ਨਾਲੋਂ ਉਹਨਾਂ ਦਿਨਾਂ ਵਿੱਚ, ਕਿਉਂਕਿ ਅਕਾਲੀ ਦਲ ਦੀ ਤਾਂ ਹਕੂਮਤ ਅਜੇ ਬਣੀ ਨਹੀਂ ਸੀ, ਤੋ ਜ਼ੋਰ ਜ਼ਿਆਦਾ ਸੀ ਕਾਂਗਰਸ ਦਾ, ਤਾਂ ਉਹਨਾਂ ਨੂੰ ਬੇਈਮਾਨੀ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਗਿਆ। ਔਰ ਮੈਨੂੰ ਅੱਜ ਵੀ ਯਾਦ ਹੈ, ਮੈਂ ਉਦੋਂ ਮਾਤਰ ਨੌ ਦਸ ਸਾਲ ਦਾ ਸੀ, ਸੜਸਠ ਚ ਮੈਂ ਦੇਖਿਆ ਇੱਕ ਵਿਅਕਤੀ ਬਹੁਤ ਲੰਮਾ ਉੱਚਾ ਪੌੜੀਆਂ ਚੜ੍ਹ ਰਿਹਾ ਸਾਡੇ ਘਰ ਦੀਆਂ ਮੁਕਤਸਰ, ਚਾਰ ਬੰਦੇ ਉਹਨਾਂ
ਹੂੰ।